ਵਿਚਾਰ ਗੋਸ਼ਟੀ ਵਾਸਤੇ ਹੁੰਦੀ ਹੈ, ਸਥਾਨ ਬਣਦੇ, ਜਗ੍ਹਾ ਬਣਦੀ ਹੈ ਜਿੱਥੇ ਬੈਠ ਕੇ ਉਸ ਵਾਹਿਗੁਰੂ ਦੀ, ਉਹਦੇ ਨਾਮ ਦੀ ਚਰਚਾ, ਉਹਦੇ ਮਾਰਗ ਦੀ ਚਰਚਾ ਕੀਤੀ ਜਾਂਦੀ ਹੈ ਕਿ ਵਾਹਿਗੁਰੂ ਤੇਰੇ ਘਰ 'ਚ ਮੈਂ ਕਿਵੇਂ ਆਵਾਂ। ਤੇਰਾ ਬਣਾਇਆ ਹੋਇਆ ਘਰ ਵਾਹਿਗੁਰੂ ਦਾ ਨਹੀਂ ਹੈ। ਇੱਥੇ ਤਾਂ ਸਿਰਫ ਬੈਠ ਕੇ ਵਿਚਾਰ ਕਰ ਸਕਦੇ ਹਾਂ ਕਿਵੇਂ ਉਸ ਵਾਹਿਗੁਰੂ ਨੂੰ ਮਿਲੀਏ, ਕਿ ਉਸ ਵਾਹਿਗੁਰੂ ਦੇ ਨਾਲ ਮਿਲਾਪ ਸਾਡਾ ਕਿਸ ਤਰ੍ਹਾਂ ਹੋਵੇ। ਇਹ ਤਾਂ ਰਲ ਮਿਲ ਕੇ ਭਾਈ ਅਸੀਂ ਵਿਚਾਰਾਂ ਕਰ ਸਕਦੇ ਹਾਂ ਕਿ ਭਾਈ ਇਹ ਮਾਰਗ ਹੈ, ਵਿਚਾਰਾਂ ਕਰਨੀਆਂ ਨੇ ਆਪਣੇ ਗੁਰੂ ਦੇ ਅਧੀਨ ਹੋ ਕੇ। ਸਾਡੇ ਗੁਰੂ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਹੜੇ ਸ਼ਬਦ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਸਾਨੂੰ ਮੁਖੋਂ ਸੁਣਾਉਂਦੇ ਸੀ, ਲਿਖ ਕੇ ਚਲੇ ਗਏ। ਭਾਵ ਬੋਲਦੇ ਉਹੀ ਨੇ, ਬੋਲਦੇ ਗੁਰੂ ਨਾਨਕ ਸਾਹਿਬ ਹੀ ਨੇ, ਪਰ ਤੂੰ ਇਹਨਾਂ ਸ਼ਬਦਾਂ ਨੂੰ ਕੇਵਲ ਤੋਂ ਕੇਵਲ ਪੜ੍ਹ ਲਿਆ, ਸੁਣ ਲਿਆ, ਗੱਲ ਖਤਮ। ਕਿ ਜੇ ਕੋਈ ਤੁਹਾਨੂੰ ਹੁਕਮ ਕਰਦਾ ਹੈ, ਘਰ ਦੇ ਵਿੱਚ ਹੁੰਦੇ ਹੋ, ਪਤੀ ਹੁਕਮ ਕਰਦਾ ਹੈ ਪਤਨੀ ਨੂੰ ਜਾਂ ਬੱਚਿਆਂ ਨੂੰ, ਜਾਂ ਬਜ਼ੁਰਗ ਕਹਿੰਦੇ ਆ ਲਿਆਓ ਭਾਈ ਮੇਰੀ ਰੋਟੀ ਲਿਆ, ਖਾਣਾ ਲਿਆ, ਹੋਰ ਕਿੰਨੇ ਕੰਮ ਆ, ਕੱਪੜੇ ਧੋ ਦੋ, ਪਾਣੀ ਪਾ ਦੋ, 50 ਗੱਲਾਂ ਹੁੰਦੀਆਂ ਨੇ ਘਰ ਦੇ ਵਿੱਚ ਕੰਮ ਕਾਰ ਵਾਲੀਆਂ। ਹੁਣ ਪਤੀ ਨੇ ਹੁਕਮ ਦੇ ਦਿੱਤਾ, ਪਿਤਾ ਨੇ ਹੁਕਮ ਦੇ ਦਿੱਤਾ, ਹੁਣ ਬੱਚਿਆਂ ਨੇ ਵੀ ਸੁਣ ਲਿਆ, ਪਤੀ ਨੇ ਵੀ ਸੁਣ ਲਿਆ, ਹਾਂਜੀ ਹਾਂਜੀ ਗੱਲ ਇਹ ਕਿਹਾ ਸੀ, ਕਿਹਾ ਸੀ, ਕੀਤਾ ਕਿਸੇ ਨੇ ਵੀ ਨਹੀਂ। ਫਿਰ ਖੁਸ਼ੀ ਹੋਵੇਗੀ ਘਰੇ ਦੇ ਵਿੱਚ ਜਾਂ ਦੁੱਖ ਹੋਣਗੇ, ਫਸਾਦ ਹੋਵੇਗਾ, ਝਗੜਾ ਹੋਏਗਾ, ਮਨ ਮੁਟਾਵ ਹੋਣਗੇ। ਭਾਵੇਂ ਤੁਹਾਡੀ ਸੁਣੀ ਹੋਈ ਗੱਲ, ਆਮ ਹੀ ਕਹਿੰਦੇ ਗੱਲ ਕੋਈ ਸੁਣਦਾ ਨਹੀਂ, ਪਰ ਇੱਥੇ ਗੱਲ ਆਉਂਦੀ ਹੈ ਤੂੰ ਮੰਨਦਾ ਕੁਝ ਨਹੀਂ ਹੈ। ਸੁਣਨ ਪੜ੍ਹਨ ਤਾਂ ਤੂੰ ਕਮੀ ਨਹੀਂ ਛੱਡੀ ਹੋਈ ਭਾਈ। ਇੱਕ ਜਗ੍ਹਾ ਦੇ ਉੱਤੇ 100-100 ਪਾਠ ਕਰਵਾ ਦੇਣਾ, ਇਕੱਠੇ ਆਰੰਭ ਹੋ ਜਾਂਦੇ ਨੇ, ਆਉਂਦੇ ਆ ਨਾ, ਹੁਣ ਚੱਲ ਪਿਆ ਸੀਜ਼ਨ ਆ, ਕਮਾਈ ਵਾਲਾ ਸੀਜ਼ਨ ਹੁੰਦਾ ਹੈ। ਇੱਕ ਪਾਸੇ ਤਾਂ ਸ਼ਹੀਦਾਂ ਦੇ ਦਿਹਾੜੇ ਆਉਂਦੇ ਆ ਕਿ ਸ਼ਹੀਦੀ ਵਾਲੇ ਇਤਿਹਾਸ ਨੂੰ ਸਰਵਣ ਕਰਕੇ ਉਸੇ ਮਾਰਗ ਤੇ ਚੱਲਣਾ। ਇੱਕ ਜਗ੍ਹਾ ਤੇ ਭਾਈ ਇਹ ਬਿਜ਼ਨਸ ਚੱਲ ਪੈਂਦਾ ਵਾ। ਹੁਣ ਦੇਖੋ ਕਿਸੇ ਨੂੰ ਕੋਈ ਸਾਹ ਨਹੀਂ ਮਿਲਦਾ, ਦੋ ਦੋ ਤਿੰਨ ਤਿੰਨ ਜਗ੍ਹਾ ਤੇ ਪਾਠ ਚੱਲਦੇ ਆ, ਡਿਊਟੀਆਂ ਚੱਲਦੀਆਂ ਇਹਨਾਂ ਦੀਆਂ, ਬਸ ਲੱਗੇ ਹੋਏ ਨੇ ਲਗਾਤਾਰ। ਇਹ ਨਹੀਂ ਹੈ ਭਾਈ ਸਾਰੇ ਰਲ ਮਿਲ ਕੇ ਭਾਈ ਪਾਠ ਇੱਕੋ ਹੀ ਹੋਵੇ ਅਖੰਡ ਪਾਠ ਸਾਹਿਬ, ਬਾਕੀ ਭਾਈ ਸਾਰੇ ਬੈਠ ਕੇ ਸੁਣੋ। ਇਹ ਜੋ ਪੈਸਾ ਤੁਸੀਂ ਇੱਧਰ ਬਰਬਾਦ ਕਰਦੇ ਹੋ, ਇਹਨੂੰ ਕਿਸੇ ਭਲਾਈ ਵਾਸਤੇ ਲਾਈਏ, ਗੁਰਮਤਿ ਦੇ ਮਾਰਗ ਵੱਲ ਲਾਈਏ।
ਕਿਸੇ ਬੱਚਿਆਂ ਦੀ ਪੜ੍ਹਾਈ ਬਾਰੇ ਸੋਚੀਏ, ਗਿਆਨ ਤੋਂ ਹੀਣੇ ਆ। ਨਾ ਸਾਡੇ ਕੋਲ ਧਰਮ ਦਾ ਗਿਆਨ ਹੈ, ਨਾ ਸੰਸਾਰ ਦਾ ਗਿਆਨ ਹੈ। ਸੰਸਾਰ ਦੇ ਗਿਆਨ ਦੇ ਕਰਕੇ ਗਿਆਨਹੀਨ ਆ ਤੇ ਤਾਂ ਭਟਕਦੇ ਫਿਰਦੇ, ਤੁਰੇ ਫਿਰਦੇ ਆ। ਜਿਨ੍ਹਾਂ ਕੋਲ ਗਿਆਨ ਹੈ, ਪੜ੍ਹੇ ਲਿਖੇ ਆ ਭਾਈ, ਉਹਨਾਂ ਦਾ ਦੁਨੀਆ ਦੇ ਵਿੱਚ ਨਾਮ ਬੋਲਦਾ, ਡੰਕਾ ਬੋਲਦਾ। ਤੇ ਤੁਹਾਨੂੰ ਕੀ ਲੱਗਦਾ ਕਿ ਇਸ ਦੇਸ਼ ਦੇ ਵਿੱਚ ਅਮੀਰ ਨਹੀਂ ਹੈ? ਜਿੰਨੇ ਇਸ ਦੇਸ਼ ਵਿੱਚ ਅਮੀਰ ਨੇ, ਦੁਨੀਆ 'ਚ ਹੈ ਹੀ ਕਿਤੇ ਨਹੀਂ ਹੈ। ਇਹ ਤਾਂ ਉਹ ਦੇਸ਼ ਆ ਭਾਈ, ਅੱਜ ਆਪਣਾ ਕਾਰੋਬਾਰ ਬੰਦ ਕਰ ਦੇਣਾ ਬਾਹਰ ਦੇ ਦੇਸ਼ਾਂ ਨਾਲ, ਜਿਨ੍ਹਾਂ ਦੇਸ਼ਾਂ ਨੂੰ ਅਸੀਂ ਮਹਾਨ ਸਮਝਦੇ ਹਾਂ, ਭੁੱਖੇ ਮਰ ਜਾਣਗੇ, ਰੋਟੀ ਨੂੰ ਮੁਹਤਾਜ ਹੋ ਜਾਣਗੇ। ਕਿ ਇਹ ਜੇ ਖਰੀਦਦੇ ਨੇ, ਇਹ ਪੈਸਾ ਦਿੰਦੇ ਆ। ਕਿ ਦੁਕਾਨਦਾਰ ਕੋਈ ਵੀ ਹੋਵੇ ਭਾਈ, ਉਹਦੀ ਵੈਲਿਊ ਤਦ ਹੈ ਜੇ ਉਹਦੀ ਦੁਕਾਨ ਤੇ ਗ੍ਰਾਹਕ ਆਉਂਦੇ ਆ। ਸਮਾਨ ਜਿੰਨਾ ਮਰਜ਼ੀ ਮਹਿੰਗਾ ਰੱਖੀ ਜਾਵੇ, ਜੇ ਗ੍ਰਾਹਕ ਹੀ ਨਹੀਂ ਆਉਣਾ ਤੇ ਵੇਚਣਾ ਕਿਹਨੂੰ ਆ? ਕੰਗਾਲ ਹੀ ਹੈ ਨਾ। ਜੇ ਕੋਈ ਜਾਂਦਾ, ਭਾਵੇਂ ਕੋਈ ਗਰੀਬ ਆ ਭਾਵੇਂ ਅਮੀਰ ਆ, ਖਰੀਦਦਾ, ਛੋਟਾ ਸਮਾਨ ਵੱਡਾ ਸਮਾਨ ਕੁਝ ਵੀ ਖਰੀਦਦਾ, ਤੇ ਜਿੰਨੀ ਉਹਦੀ ਕੁਆਲਿਟੀ ਵਧੀਆ ਆਉਂਦੀ ਹੈ ਤੇ ਉਹ ਤੋਂ ਉਹਦੇ ਕੋਲ ਮਾਲ ਵਿਕੀ ਜਾਂਦਾ, ਪੈਸੇ ਆਈ ਜਾਂਦੇ ਆ। ਜੇ ਹੁਣ ਗਰੀਬ ਨਾ ਜਾਵੇ, ਕੋਈ ਲੈਣੀ ਨਹੀਂ ਜਾਵੇ, ਫਿਰ ਕੀ ਹੋਊ? ਉਸੇ ਤਰ੍ਹਾਂ ਇਹ ਭਾਈ ਸਭ ਨੂੰ ਪਤਾ ਵਾ, ਇਹ ਜਿਸ ਦੇਸ਼ ਵਿੱਚ ਬੈਠੇ ਆ, ਆਬਾਦੀ ਦੇ ਤੌਰ ਤੇ ਦੂਜੇ ਨੰਬਰ ਤੇ ਸੰਸਾਰ ਵਿੱਚ, ਪਹਿਲੇ ਤੇ ਚੀਨ ਆ, ਦੂਜੇ ਤੇ ਆਪਾਂ ਬੈਠੇ ਆ, ਤੀਜੇ ਤੇ ਆਪਣਾ ਪੜੋਸੀ ਪਾਕਿਸਤਾਨ ਸਾਹਿਬ ਬੈਠਾ। ਕਿ ਇਹਨਾਂ ਮੁਲਕਾਂ ਨੇ ਜੇ ਭਾਈ ਕਿਸੇ ਦੇ ਕੋਲੋਂ ਸਮਾਨ ਲੈਣਾ ਛੱਡ ਦੇਣ ਨਾ, ਦੁਨੀਆ 'ਚ ਹਲਚਲ ਪੈਂਦੀ ਹੈ ਜਦੀ, ਕਿ ਸਾਰੇ ਹੀ ਭਾਈ ਡਿੱਗ ਪੈਂਦੇ ਆ ਮੂੰਹ ਦੇ ਮੂੰਹ, ਕਿ ਜਿਨ੍ਹਾਂ ਨੂੰ ਅਸੀਂ ਮਹਾਨ ਸਮਝਦੇ। ਪਰ ਕਮੀ ਹੈ ਸਾਡੇ 'ਚ ਗਿਆਨ ਦੀ। ਸਾਡੇ ਕੋਲ ਸੰਸਾਰ ਦਾ ਗਿਆਨ ਨਹੀਂ ਹੈ, ਸੰਸਾਰਕ ਵਿੱਦਿਆ ਨਹੀਂ ਹੈ। ਪੰਜ ਪੜ੍ਹਿਆ ਨਹੀਂ ਤੇ ਟਰੈਕਟਰ ਚਲਾਉਣਾ ਕੋਰਸ ਸ਼ੁਰੂ ਕਰ ਦਿੱਤਾ, ਖੇਤੀਬਾੜੀ 'ਚ ਵੜ ਗਏ, ਪੜ੍ਹਾਈ ਤਾਂ ਕੀਤੀ ਕੋਈ ਨਹੀਂ। ਕਰ ਬਈ, ਪੜ੍ਹਾਈ ਕਰਕੇ ਕਰ, ਪੜ੍ਹਾਈ ਕਰਕੇ ਕਰੇਗਾ, ਖੋਜਾਂ ਕਰੇਗਾ। ਇਹ ਨਹੀਂ ਕਿ ਇਸ ਖੇਤਰ ਦੇ ਵਿੱਚ ਕਮਾਈ ਨਹੀਂ ਹੈ, ਬਹੁਤ ਕਮਾਈ ਹੈ ਇਸ ਖੇਤਰ ਦੇ ਵਿੱਚ, ਕਿਸਾਨੀ ਖੇਤਰ ਦੇ ਵਿੱਚ ਵੀ ਭਾਈ ਵੱਡੇ ਵੱਡੇ ਦੇਸ਼ ਨੇ ਜਿਹੜੇ ਸਾਰੀ ਦੁਨੀਆ ਨੂੰ ਰੋਟੀ ਪਾਣੀ ਸਪਲਾਈ ਕਰਦੇ ਆ। ਭਾਵ ਯੂਕਰੇਨ ਵਰਗੇ ਦੇਸ਼ ਸਭ ਤੋਂ ਵੱਧ ਉਹ ਦੇਸ਼ ਖੇਤੀ 'ਚ ਮਾਹਰ ਮੰਨਿਆ ਜਾਂਦਾ, ਪਰ ਉਹ ਪੜ੍ਹੇ ਲਿਖੇ ਬਹੁਤ ਨੇ ਬਈ, ਉਹ ਨਵੇਂ ਨਵੀਆਂ ਖੋਜਾਂ ਕਰਦੇ ਆ, ਨਵੇਂ ਨਵੇਂ ਭਾਈ ਜੋ ਖੇਤੀ ਦੇ ਸੰਦ ਹੁੰਦੇ ਆ ਬਣਾਉਂਦੇ ਆ।
ਉਹ ਬਣਾਉਂਦੇ ਆ, ਨਾਲੇ ਖੇਤੀ ਚੋਂ ਪੈਸਾ, ਨਾਲੇ ਉਧਰੋਂ ਪੈਸਾ। ਤੂੰ ਕਿਉਂ ਨਹੀਂ ਬਣਾਉਂਦਾ ਬਈ? ਤੂੰ ਵੀ ਨਵੇਂ ਨਵੇਂ ਖੋਜਾਂ ਕਰ। ਖੋਜਾਂ ਤਦ ਕਰੇਗਾ ਨਾ ਜੇ ਪੜ੍ਹ ਲਿਖ ਕੇ ਇਸ ਖੇਤਰ ਵਿੱਚ ਆਇਆ ਹੋਏਗਾ। ਇਹ ਤਾਂ ਭਾਈ ਬਸ ਪੰਜ ਪੜ੍ਹੇ ਨਹੀਂ, ਟਰੈਕਟਰ ਦੇ ਬਸ ਬਹਿ ਕੇ ਉੱਤੇ ਚਲਾਉਣਾ ਸ਼ੁਰੂ ਕਰ ਦਿੱਤਾ, ਮੁੜ ਕੇ ਪੜ੍ਹਾਈ ਗਈ, ਕੋਈ ਗਿਆਨ ਨਹੀਂ। ਆਖਰ ਨੂੰ ਚਲੋ ਇੱਕ ਦੋ ਕਿੱਲੇ ਵੇਚ ਦਈਏ, ਚੱਲੀਏ ਬਾਹਰ ਨੂੰ। ਅੱਛਾ, ਜਾ ਕੇ ਕਰਨਾ ਉੱਥੇ ਵੀ ਇਹੀ ਕੰਮ ਹੁੰਦਾ ਵਾ। ਇੱਥੇ ਆਪਦਾ ਖੇਤ ਜਿੱਥੇ ਦਿਹਾੜੀਦਾਰ ਸਾਡੇ ਕੋਲ ਕੰਮ ਕਰਦੇ, ਕਿੱਥੇ ਬਗਾਨੇ ਦਾ ਖੇਤ ਲਾ ਕੇ ਪੈਸੇ ਵੀ ਦਿਹਾੜੀ ਕਰਨੀ ਹੈ। ਪੈਸੇ ਆ ਗਏ ਪਰ ਉਹ ਮਾਣ ਸਨਮਾਨ ਤਾਂ ਨਾ ਮਿਲਿਆ, ਇੱਜ਼ਤ ਮਾਣ ਨਹੀਂ ਮਿਲਦੀ, ਉਹ ਸਕੂਨ ਨਹੀਂ ਹੈ, ਸ਼ਾਂਤੀ ਨਹੀਂ ਹੈ। ਗਿਆਨ, ਇਹ ਗਿਆਨ ਦੀ ਘਾਟ ਕਰਕੇ ਹੀ ਹੈ। ਜੇ ਗਿਆਨ ਤੇਰੇ ਚ ਪ੍ਰਬਲ ਹੋਏਗਾ। ਹੁਣ ਇਸੇ ਦੇਸ਼ ਦੇ ਵਿੱਚ ਜਿੱਥੇ ਬੈਠੇ ਆ ਔਰ ਇਸੇ ਸੂਬੇ ਇਸ ਪੰਜਾਬ 'ਚ ਬੈਠੇ ਆ ਕਿ ਬਾਹਰੋਂ ਜੋ ਪੜ੍ਹ ਪੜ੍ਹ ਕੇ ਜੋ ਦੂਸਰੀਆਂ ਸਟੇਟਾਂ ਦੇ ਸਾਡੇ ਕੋਲ ਹੀ ਪੜ੍ਹਦੇ ਆ, ਉਹ ਸਾਡੇ ਦੇ ਉੱਤੇ ਆ ਕੇ IPS ਬਣਦੇ ਆ, IAS ਬਣਦੇ ਆ, ਡਾਕਟਰ ਬਣਦੇ ਆ, ਇੰਜੀਨੀਅਰ ਬਣਦੇ ਆ। ਭਾਈ ਉਹ ਪੜ੍ਹਾਈ ਕਰਦੇ ਨੇ, ਉਹਨਾਂ ਦੇ ਗਿਆਨ ਦੀ ਕੀਮਤ ਆ, ਮੁੱਲ ਹੈ। ਤੁਸੀਂ ਪਵਾ ਲਓ, ਤੁਹਾਨੂੰ ਕਿਸੇ ਨੇ ਰੋਕਿਆ? ਪੜ੍ਹਾਈ ਕਰੋ ਬਈ। ਤੁਸੀਂ ਤਾਂ ਸਿਰਫ ਸਕੂਲਾਂ ਕਾਲਜਾਂ ਜਾਂਦੇ ਆ, ਲੜਾਈ ਝਗੜੇ ਫਸਾਦ ਹੁਣ ਦੇਖਦੇ ਆ ਨਾ ਕਿੰਨਾ ਕੁਛ ਹੁੰਦਾ ਵਾ। ਤੇ ਤਾਂ ਕੁਛ ਕਰਨ ਜਾਂਦੇ, ਜੇ ਜਾਂਦੇ ਵੀ ਤੁਹਾਡੇ ਲਈ ਤਾਂ ਵੀ ਉਹ ਪਿਕਨਿਕ ਸਪੌਟ ਆ, ਉਹ ਐਜੂਕੇਸ਼ਨ ਦਾ ਘਰ ਨਹੀਂ ਹੈ, ਗਿਆਨ ਦਾ ਘਰ ਨਹੀਂ ਬਣਾਇਆ ਤੁਸੀਂ, ਗਿਆਨ ਤੋਂ ਹੀਣੇ ਹੈ। ਜਿੰਨਾ ਗਿਆਨ, ਜਿੰਨੀ ਪੜ੍ਹਾਈ, ਐਜੂਕੇਸ਼ਨ ਤੁਹਾਡੀ ਹੋਵੇਗੀ, ਤੁਹਾਡਾ ਮਾਨ ਸਨਮਾਨ ਓਨਾ ਹੀ ਹੋਵੇਗਾ। ਅਸੀਂ ਵੀ ਸਿੱਖ ਹਾਂ, ਉਹ ਵੀ ਸਿੱਖ ਹੈ, ਡਾਕਟਰ ਮਨਮੋਹਨ ਸਿੰਘ ਜੀ, ਜਿਨ੍ਹਾਂ ਦਾ ਦੁਨੀਆ ਲੋਹਾ ਮੰਨਦੀ ਹੈ ਗਿਆਨ ਦਾ, ਪੜ੍ਹਾਈ ਦਾ। ਤੇ ਤੁਹਾਨੂੰ ਕਿਉਂ ਨਹੀਂ ਮੰਨਦੇ ਭਾਈ? ਤੁਹਾਡੀ ਕੋਈ ਫਰਿਆਦ ਨਹੀਂ ਸੁਣਦੀ, ਤੁਹਾਡੇ ਫੈਸਲੇ ਕਿਉਂ ਨਹੀਂ ਹੁੰਦੇ? ਕਰਦੇ ਨਾ ਗੱਲ ਕਰਦਾ, ਕਹਿੰਦੇ ਭਾਈ ਸਾਡੇ ਦੇਸ਼ ਸਾਡੇ ਨਾਲ ਧੱਕਾ ਹੋ ਰਿਹਾ। ਹੋਣਾ ਹੀ ਆ ਬਈ, ਤੁਹਾਨੂੰ ਧੱਕੇ ਦਾ ਜਵਾਬ ਨਹੀਂ ਦੇਣਾ ਆਉਂਦਾ। ਤੁਸੀਂ ਲਾਉਂਦੇ ਆ ਜ਼ੋਰ, ਤੁਹਾਡੇ ਕੋਲ ਇੱਕ ਆ, ਅਗਲੇ ਕੋਲ 1000 ਆ। ਕਿ ਤੁਸੀਂ ਭਾਈ ਜ਼ੋਰ ਦਾ ਕੰਮ ਕਰਦੇ ਹੋ, ਗੱਲ ਗਿਆਨ ਦੀ ਕਰੋ। ਗਿਆਨ ਤੁਹਾਡੇ ਵਿੱਚ ਉੱਚਾ ਹੋਵੇਗਾ ਨਾ, ਤੁਹਾਡੇ ਹਰ ਕੋਈ ਕਾਇਲ ਹੋਣਗੇ, ਤੁਹਾਨੂੰ ਜ਼ਰੂਰਤ ਸਮਝਣਗੇ ਆਪਣੀ, ਇਹ ਸਾਡੀ ਵੀ ਜ਼ਰੂਰਤ ਹੈ। ਗਿਆਨ ਤੋਂ ਹੀਣੇ ਹੈ ਨਾ, ਸਾਡੇ ਕੋਲ ਸੰਸਾਰ ਦਾ ਗਿਆਨ ਹੈ ਤੇ ਪਰਮਾਤਮਾ ਦਾ ਗਿਆਨ ਤਾਂ ਹੋਣਾ ਹੀ ਕੀ, ਕਿਹੜਾ ਗਿਆਨ ਸਾਡੇ ਕੋਲ? ਬਸ ਬਈ ਗੁਰਦੁਆਰੇ ਗਏ, ਮੱਥਾ ਟੇਕਿਆ, ਛਕਿਆ ਪ੍ਰਸਾਦ, ਆ ਗਏ, ਬਣ ਗਏ ਧਰਮੀ, ਗਿਆਨੀ ਬਣ ਗਏ। ਭਾਈ ਇਦਾਂ ਗੱਲ ਕੁਛ ਨਹੀਂ ਬਣਦੀ। ਇੱਥੇ ਗੱਲ ਬਣਦੀ ਹੈ ਕੇਵਲ ਤੋਂ ਕੇਵਲ ਗੁਰਬਾਣੀ ਦੀ ਵਿਚਾਰ, ਇਹੀ ਤਾਂ ਗਿਆਨ ਦਿੰਦੀ ਹੈ। ਸਤਿਗੁਰੂ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਬਾਣੀ ਵਿਰਲੋ ਵਿਚਾਰਸੀ, ਜੇ ਕੋ ਗੁਰਮੁਖ ਹੋਏ। ਬਿਰਲਾ ਕੋਈ ਵਿਚਾਰਦਾ, ਜੇ ਕੋਈ ਗੁਰਮੁਖ ਹੋਵੇਗਾ। ਜੇ ਤਾਂ ਤੂੰ ਵਿਚਾਰਦਾ ਬਾਣੀ ਨੂੰ, ਵਿਚਾਰ ਕਰਦਾ, ਸਮਝਦਾ, ਪੜ੍ਹਦਾ ਵੀ ਹੈ, ਸੁਣਦਾ ਵੀ ਹੈ, ਅੱਗੇ ਵਿਚਾਰ ਵੀ ਕਰਦਾ ਤੇ ਮੰਨਦਾ ਵੀ, ਤਦ ਤੇਰੀ ਗਿਣਤੀ ਗੁਰਮੁਖਾਂ ਦੇ ਵਿੱਚ ਹੈ। ਜੇ ਇਹ ਕੰਮ ਨਹੀਂ ਕਰਦਾ ਫਿਰ ਤੂੰ ਗੁਰਮੁਖ ਨਹੀਂ ਹੈ। ਤੇ ਜੇ ਗੁਰਮੁਖ ਨਹੀਂ ਹੈ, ਤੇਰਾ ਜਨਮ ਨਹੀਂ ਸਵਾਰਨਾ, ਤੇਰਾ ਜਨਮ ਨਹੀਂ ਸਵਰਨਾ, ਮੈਲਾ ਹੈ ਮੈਲਾ ਹੀ ਰਹੇਗਾ। ਮੈਲਾ ਉਸ ਮਾਲਕ ਦੇ ਘਰ ਦੇ ਵਿੱਚ ਨਹੀਂ ਜਾ ਸਕਦਾ। ਇੱਥੇ ਵੀ ਉਦਾਹਰਨ ਸਿੱਖਿਆ ਕਰੋ, ਆਪਾਂ ਜਦੋਂ ਵੀ ਗੁਰੂ ਘਰ ਜਾਂਦੇ ਹਾਂ ਹਮੇਸ਼ਾ ਕਹਿੰਦੇ ਨਹੀਂ ਅੱਜ ਮੈਂ ਨਹਾਤਾ ਨਹੀਂ, ਮੈਂ ਇਸ਼ਨਾਨ ਨਹੀਂ ਕੀਤਾ। ਇਹ ਤਾਂ ਤੇਰੇ ਘਰ ਬਣਾਏ ਦੀ ਗੱਲ ਆ ਨਾ। ਇੱਥੇ ਵੀ ਤੂੰ ਇਸ਼ਨਾਨ ਪਾਣੀ ਕਰਕੇ ਸਾਫ ਸੁਥਰੇ ਕੱਪੜੇ ਪਹਿਨ ਕੇ ਆਉਣਾ ਨਾ, ਕਿਉਂਕਿ ਇੱਥੇ ਤੈਨੂੰ ਵੀ ਲੱਗਦਾ, ਦੂਸਰੇ ਵੀ ਕਹਿੰਦੇ ਨਹਾ ਧੋ ਕੇ ਵੜਿਆ ਕਰ ਗੁਰੂ ਘਰ ਦੇ ਵਿੱਚ ਵੀ। ਕਿੰਨੀਆਂ ਗੱਲਾਂ ਆਪਾਂ ਕਰਦੇ ਹਾਂ। ਤੇ ਭਾਈ ਭਲਿਓ ਮਾਣਸੋ ਇਹ ਸੋਚੋ, ਇਹ ਤਾਂ ਘਰ ਉਹ ਨੇ ਜਿਹੜੇ ਤੈਂ ਬਣਾਏ ਆ, ਤੇਰੇ ਹੱਥੀਂ ਬਣੇ ਹੋਏ ਆ, ਮਿਸਤਰੀਆਂ ਨੇ ਬਣਾਏ ਨੇ, ਮਨੁੱਖ ਨੇ ਬਣਾਏ ਨੇ। ਤੇ ਜਿਹੜਾ ਉਹ ਪ੍ਰਮਾਤਮਾ ਦਾ ਘਰ ਹੈ, ਜਦੋਂ ਇੱਥੇ ਨਹੀਂ ਕੋਈ ਗੰਧਲਾ ਮੰਦਲਾ ਜਾ ਸਕਦਾ, ਉੱਥੇ ਉਹ ਕਿਵੇਂ ਵਾੜ ਲੂਗਾ? ਕਿ ਜਿਹੜੇ ਮਨ ਦੇ ਉੱਤੇ ਜਨਮਾਂ ਜਨਮਾਂ ਦੀ ਮੈਲ ਲੱਗੀ ਹੈ, ਉਹ ਕਿਵੇਂ ਭਾਈ ਉਹ ਵਾਹਿਗੁਰੂ ਪਰਮਿਸ਼ਨ ਦੇ ਦੂ ਕਿ ਇਸ ਮੈਲੇ ਕੁਚੈਲੇ ਨੂੰ ਬਾੜ ਲਓ ਅੰਦਰ? ਨਹੀਂ ਬਾੜਦਾ ਨਾ। ਉੱਥੇ ਮੈਲ ਉਤਾਰਨੀ ਪੈਣੀ ਹੈ। ਮੈਲ ਉਤਾਰਨ ਦਾ ਜੋ ਮੌਕਾ ਹੈ ਨਾ, ਉਹ ਅੱਜ ਹੈ ਮਨੁੱਖਾ ਦੇਹ ਵਿੱਚ। ਵਾਅਦੇ ਤਾਂ ਕਰਦਾ ਨਾ ਸੱਚੇ ਪਾਤਸ਼ਾਹ, ਜਦੋਂ ਦੁੱਖ ਤਕਲੀਫਾਂ ਆਉਣੇ ਆ, ਦੁੱਖ ਲਾਗੇ ਰਾਮ ਪੁਕਾਰਾ ਰੇ। ਜਦੋਂ ਦੁੱਖ ਆ ਜਾਂਦੇ ਨਾ, ਫਿਰ ਅਸੀਂ ਭੱਜਦੇ ਹਾਂ। ਇੱਥੇ ਵੀ ਭੱਜਦੇ ਆ ਨਾ ਗੁਰਦੁਆਰੇ, ਮੰਦਰਾਂ, ਮਸਜਿਦਾਂ, ਬਾਬਿਆਂ, ਸਾਧਾਂ ਕੋਲੇ। ਉੱਦਾਂ ਗੱਲ ਨਹੀਂ ਕਰਨੀ ਕੋਈ। ਬਸ ਜਦੋਂ ਕੋਈ ਦੁੱਖ ਤਕਲੀਫ ਆਵੇ ਉਦੋਂ ਹੀ ਲੈ ਲਿਆ, ਭਾਈ ਗੁਟਕਾ ਦਿਓ ਬਾਬਾ ਸਾਹਿਬ ਜੀ, ਸੁਖਮਨੀ ਸਾਹਿਬ ਵਾਲਾ ਜੀ ਪਾਠ ਕਰਨਾ। ਉਹ ਭਾਈ ਹਮੇਸ਼ਾ ਹੀ ਕਰ। ਦੁੱਖ ਸੁੱਖ ਦੀ ਗੱਲ ਨਾ ਕਰਿਆ ਕਰੇ, ਦੁੱਖ 'ਚ ਕਰਨਾ ਵਾ, ਸੁੱਖ 'ਚ ਵੀ ਕਰ। ਦੁੱਖ ਮੈਂ ਸਿਮਰਨ ਹਰ ਕੋ ਕਰੇ, ਸੁੱਖ ਮੈਂ ਕਰੇ ਨਾ ਕੋਏ। ਜੇ ਸੁੱਖ ਮੈਂ ਸਿਮਰਨ ਕਰੇ, ਦੁੱਖ ਕਾਹੇ ਕੋ ਹੋਏ। ਇਹ ਬਚਨ ਹੈ ਨਾ ਕਿ ਉਸ ਦਾ ਸਿਮਰਨ, ਉਹਦੀ ਭਜਨ ਬੰਦਗੀ ਤਾਂ ਹਮੇਸ਼ਾ ਕਰ ਬਈ, ਉਸ ਨੂੰ ਹਮੇਸ਼ਾ ਯਾਦ ਰੱਖ। ਤੂੰ ਤਾਂ ਭਾਈ ਦੁੱਖਾਂ ਦੇ ਵੇਲੇ ਉਦੋਂ ਤੈਨੂੰ ਪਤਾ ਲੱਗ ਜਾਂਦਾ ਬਈ ਮੈਂ ਕੀ ਕਰਨਾ ਵਾ। ਉਦੋਂ ਜਾਣਾ ਫਿਰ ਡੋਲੂ ਭਰ ਭਰ ਕੇ ਦੁੱਧ ਖੀਰਾਂ ਦੇ ਲਿਜਾ ਲਿਜਾ ਕੇ ਮੱਥੇ ਟੇਕਦਾ ਜਾ ਕੇ ਕਿ ਮੇਰਾ ਕੰਮ ਬਣ ਜਾਵੇ। ਅੱਜ ਵੀ ਜਿਹੜੇ ਜਾਂਦੇ ਆ, ਜੋ ਕਰਦੇ ਆ, ਕੰਮ ਦੇ ਲਈ ਆ, ਉਹ ਵੀ ਸੰਸਾਰ ਦੀ ਇਹ ਨਹੀਂ ਹੈ ਕਿ ਮੈਨੂੰ ਮੁਕਤੀ ਮਿਲ ਜਾਵੇ, ਮੇਰਾ ਮਨ ਮੈਲਾ ਹੈ, ਇਹ ਮੈਲਾ ਕੁਚੈਲਾ ਇਸ ਵਾਹਿਗੁਰੂ ਨੇ ਪ੍ਰਵਾਨ ਨਹੀਂ ਕਰਨਾ, ਇਹਨੂੰ ਧੋਣਾ, ਇੱਥੇ ਹੀ ਸਾਫ਼ ਕਰਨਾ। ਵਾਅਦਾ ਤਾਂ ਇਹੀ ਕਰਕੇ ਆਇਆ ਸੀ ਕਿ ਮੈਂ ਕਦੋਂ ਮਨੁੱਖ ਬਣਾ, ਕਦੋਂ ਆਪਣੇ ਮੈਂ ਪਾਪ ਧੋਵਾਂ। ਬਸ ਆ ਕੇ ਭੁੱਲ ਗਏ ਇੱਥੇ ਆ ਕੇ। ਫਿਰ ਮੈਲੇ ਦਾ ਮੈਲਾ, ਤੇ ਮੈਲਾ ਤਾਂ ਫਿਰ ਮੈਲ 'ਚ ਹੀ ਡਿੱਗਦਾ ਨਾ। ਕਿ ਘਰ ਵਿੱਚੋਂ ਕੂੜਾ ਚੱਕਿਆ ਹੁੰਦਾ ਵਾ, ਕੋਈ ਗੰਦਗੀ ਆਪਾਂ ਕੱਢਦੇ ਹਾਂ, ਜੋ ਵੀ ਗੰਦਗੀ ਆਉਂਦੀ ਹੈ ਉਸ ਨੂੰ ਆਪਾਂ ਗੰਦਗੀ ਦੇ ਢੇਰ ਵੱਲ ਸੁੱਟਦੇ ਹਾਂ। ਇਹ ਥੋੜ੍ਹੀ ਇਹ ਘਰੋਂ ਗੰਦਗੀ ਚੱਕੀ, ਦੇਖੀ ਸਾਫ਼ ਸੁਥਰੀ ਜਗ੍ਹਾ ਦੇਖੋ ਬਈ ਗੰਦ ਸੁੱਟਣਾ ਮੈਂ, ਇਹ ਤਾਂ ਨਹੀਂ ਕਦੇ ਹੁੰਦਾ ਨਾ ਕਿ ਜਿੱਥੇ ਗੰਦਗੀ ਦਾ ਜਮਵਾੜਾ ਹੁੰਦਾ ਆਪਾਂ ਉੱਥੇ ਸੁੱਟਦੇ ਹਾਂ। ਉਸੇ ਤਰ੍ਹਾਂ ਹੀ ਜਿਹੜਾ ਮਨ ਮੈਲਾ, ਜਿਹੜਾ ਗੰਦਗੀ ਨਾਲ ਭਰਿਆ ਹੋਇਆ, ਇਹ ਸਾਫ਼ ਜਗ੍ਹਾ ਭਾਵ ਸੱਚਖੰਡ ਨਹੀਂ, ਇਸ ਨੇ ਗੰਦਗੀ ਵਾਲੀ ਜਗ੍ਹਾ ਤੇ ਸੁੱਟਣਾ, ਇਹਨੂੰ ਨਰਕਾਂ ਦੇ ਵਿੱਚ ਸੁੱਟਣਾ, ਇਸ ਨੂੰ ਨਰਕਾਂ 'ਚ ਸੁੱਟਣਾ, ਉੱਥੋਂ ਬਚਣਾ ਤੇ ਭਾਈ ਸਾਫ਼ ਹੋ ਜਾ, ਸ਼ੁੱਧ ਹੋ ਜਾ। ਇੰਨੀ ਕੁ ਮੱਤ ਰੱਖਿਆ ਕਰ, ਜਦੋਂ ਧਾਰਮਿਕ ਸਥਾਨਾਂ ਵੱਲ ਜਾਣਾ, ਨਹਾ ਧੋ ਕੇ ਜਾਣਾ ਵਾ, ਸਾਫ਼ ਸੁਥਰਾ ਹੋ ਕੇ ਜਾਣਾ, ਸੋਹਣੇ ਕੱਪੜੇ ਪਾ ਕੇ ਜਾਣਾ, ਵਾਹਿਗੁਰੂ ਦੇ ਘਰ ਜਾਣਾ, ਉੱਥੇ ਉਹ ਤਾਂ ਉਹਦਾ ਆਪਦਾ ਘਰ ਬਣਾਇਆ ਹੋਇਆ ਵਾ, ਉੱਥੇ ਵੀ ਕੇਵਲ ਤੋਂ ਕੇਵਲ ਸ਼ੁੱਧਤਾ ਚੱਲਣੀ ਹੈ, ਉੱਥੇ ਸਾਫ਼ ਸੁਥਰਾ ਮਨ ਦਾ ਹੋਣਾ ਜ਼ਰੂਰੀ ਹੈ। ਮਨ ਸਾਫ਼ ਹੈ, ਮਨ ਨੂੰ ਇਸ਼ਨਾਨ ਕਰਵਾ ਭਾਈ। ਆ ਜਿਹੜਾ ਸਰੋਵਰ ਬਣਿਆ ਹੋਇਆ ਨਾਮ ਰੂਪੀ ਰਾਮ ਦੇ ਦਾਸ, ਪਾਣੀ ਵੱਲ ਕਦੇ ਧਿਆਨ ਨਾ ਲੈ ਕੇ ਜਾਓ, ਧਿਆਨ ਲੈ ਜਾਓ ਕੇਵਲ ਤੋਂ ਕੇਵਲ ਗੁਰਬਾਣੀ ਵੱਲ, ਗੁਰੂ ਦੇ ਸ਼ਬਦ ਵੱਲ, ਸ਼ਬਦ ਦੀ ਵਿਚਾਰ ਵੱਲ। ਜੇ ਵਿਚਾਰ ਨਹੀਂ ਕਰਨੀ ਤਾਂ ਗੁਰਮੁਖ ਨਹੀਂ ਹੈ, ਜੇ ਗੁਰਮੁਖ ਨਹੀਂ ਤੇਰਾ ਜਨਮ ਨਹੀਂ ਸਵਰਨਾ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਸੱਚੀ ਦਰਗਾਹ ਵਿੱਚ ਜਾਣਾ ਨਾ, ਸੱਚਖੰਡ 'ਚ ਜਾਣਾ, ਜਿੱਥੇ ਦੁੱਖਾਂ ਦਾ ਨਾਸ ਹੋਣਾ, ਕੇਵਲ ਤੋਂ ਕੇਵਲ ਸੁੱਖ ਹੀ ਸੁੱਖ ਹੈ। ਨਾ ਉੱਥੇ ਧੁੱਪ ਹੈ, ਨਾ ਛਾਂ ਹੈ, ਨਾ ਦਿਨ ਰਾਤ ਹੈ, ਨਾ ਭੁੱਖ ਨਾ ਪਿਆਸ, ਕੁਝ ਵੀ ਨਹੀਂ ਹੈ। ਐਸਾ ਉਸ ਮਾਲਕ ਦਾ ਦੇਸ਼ ਹੈ, ਉਸ ਦੇਸ਼ ਵਿੱਚ ਪ੍ਰਵੇਸ਼ ਕਰਨਾ ਤੇ ਭਾਈ ਹੋ ਜਾ ਸਾਫ਼, ਹੋ ਜਾ ਸੁਧਰਾ ਹੋ ਜਾ। ਆਪਣੇ ਤਨ ਨੂੰ ਤਾਂ ਜ਼ਰੂਰ ਪਾਣੀ ਨਾਲ ਧੋ ਭਾਈ। ਹੁਣ ਤਨ ਧੋਣ ਵਾਸਤੇ ਕਿਸੇ ਤੀਰਥ ਤੇ ਥੋੜ੍ਹੀ ਜਾਣਾ ਹੁੰਦਾ ਵਾ, ਜਿੱਥੇ ਪਾਣੀ ਮਿਲਦਾ ਨਹਾ ਲਓ ਬਈ। ਇੱਦਾਂ ਕੇਵਲ ਤੋਂ ਕੇਵਲ ਇੱਕ ਕਾਰੋਬਾਰ ਬਣਾਏ ਨੇ, ਬਿਜ਼ਨਸ ਬਣਾਏ ਨੇ। ਆਓ ਭਾਈ ਇਸ ਪਾਣੀ ਦੀ ਇਹ ਮਹਾਨਤਾ, ਇਸ ਪਾਣੀ ਦੀ ਇਹ ਮਹਾਨਤਾ। ਵੀ ਆਪ ਤਾਂ ਤੁਸੀਂ ਭਾਈ ਡਾਕਟਰਾਂ ਕੋਲ ਹਸਪੀਟਲਾਂ ਜਾ ਕੇ ਦਵਾਈਆਂ ਲੈਂਦੇ ਫਿਰਦੇ ਹੋ, ਲੋਕਾਂ ਨੂੰ ਕਹਿੰਦੇ ਨਹਾ ਲਾ ਤੇਰੇ ਰਾਮਦਾਸ ਸਰੋਵਰ ਨਹਾਤੇ, ਵੀ ਇੱਥੇ ਆ ਕੇ ਇਸ਼ਨਾਨ ਕਰ ਲਾ।
ਕਿ ਪਾਣੀ ਦੀ ਗੱਲ ਕਰਦੇ ਹਾਂ ਅਸੀਂ, ਗੱਲ ਬਾਣੀ ਦੀ ਕਰੋ ਭਾਈ, ਇੱਥੇ ਗਿਆਨ ਮਿਲਦਾ ਹੈ। ਸਿੱਖਾ ਜੀ ਉਧਾਰ ਕਰਨਾ ਨਾ, ਉਸ ਜਗ੍ਹਾ ਤੇ, ਹਰ ਜਗ੍ਹਾ ਤੇ ਜਾ ਜਿੱਥੇ ਤੈਨੂੰ ਗੁਰਮਤਿ ਦਾ ਗਿਆਨ ਮਿਲਦਾ। ਕਿਤੇ ਬਿਲਡਿੰਗ ਨਾ ਸੋਚੀ, ਇਮਾਰਤ ਨਾ ਸੋਚੀ, ਸੋਨਾ ਨਾ ਦੇਖੀ, ਚਾਂਦੀ ਨਾ ਦੇਖੀ, ਕਿੰਨਾ ਚੜਿਆ ਹੋਇਆ। ਆਲੀਸ਼ਾਨ ਬਿਲਡਿੰਗਾਂ ਵੱਲ ਜਾਏਗਾ ਤੇ ਭਾਈ ਨਰਕ ਦਾ ਦਰਵਾਜ਼ਾ ਤੇਰੇ ਵਾਸਤੇ ਖੁੱਲ੍ਹਾ ਵਾ। ਜਿੱਥੇ ਗਿਆਨ ਮਿਲਦਾ ਵਾ, ਗੁਰਮਤਿ ਦਾ ਗਿਆਨ ਮਿਲਦਾ ਵੀ, ਇੱਥੇ ਗਿਆਨ ਮਿਲਦਾ, ਸੱਚ ਦਾ ਗਿਆਨ ਮਿਲਦਾ, ਸੱਚ ਦਾ ਉਪਦੇਸ਼ ਮਿਲਦਾ। ਮੈਂ ਉਸ ਜਗ੍ਹਾ ਤੇ ਜਾਵਾਂ, ਉੱਥੇ ਬੈਠ ਕੇ ਆਪਣੇ ਆਤਮਾ ਨੂੰ ਸ਼ੁੱਧ ਕਰਾਂ, ਆਪਣੇ ਮਨ ਨੂੰ ਸਮਝਾਵਾਂ ਕਿ ਮਨਾ, ਆ ਗੁਰਬਾਣੀ ਹੈ ਮਨ ਨੂੰ ਸਮਝਾਉਣ ਵਾਸਤੇ ਹੈ। ਕਬੀਰ ਮਨ ਸਮਝਾਵਨੇ ਕਛੁਕ ਪੜੀਏ ਗਿਆਨ। ਸਾਰਾ ਕੁਝ ਮਨ ਨੂੰ ਸਮਝਾਉਣਾ, ਮਨਾ ਸਮਝ ਲੈ, ਜਨਮਾਂ ਜਨਮ ਦੀ ਮੈਲ ਧੋ ਲੈ। ਗੁਰਦੁਆਰੇ ਜਾਏ ਕੇ ਸੋਝੀ ਪਾਇਸੀ, ਗੁਰੂ ਦੇ ਦਵਾਰ ਤੇ ਆ ਜਾ, ਆਪਣਾ ਮਨ ਲੈ ਜਾ ਉੱਤੇ, ਤੈਨੂੰ ਗੁਰੂ ਦੱਸੂਗਾ ਇਹਨੂੰ ਕਿਵੇਂ ਧੋਣਾ ਹੈ, ਕਿਵੇਂ ਸਾਫ਼ ਕਰਨਾ ਹੈ। ਬਾਣੀ ਤੈਨੂੰ ਇਹ ਦੱਸਦੀ ਹੈ। ਤੇ ਭਾਈ ਇਸ ਰਾਮ ਦਾ ਸਰੋਵਰ ਜਿਹਦੀ ਗੱਲ ਕੀਤੀ ਹੈ ਸਤਿਗੁਰੂ ਪਾਤਸ਼ਾਹ ਨੇ, ਉਹ ਹੈ ਰਾਮ ਦੇ ਦਾਸਾਂ ਦਾ ਭਾਵ ਅਕਾਲ ਪੁਰਖ ਦੇ ਦਾਸ ਤੋਂ ਭਾਵ ਹੈ ਸਿੱਖ। ਉਸ ਮਾਲਕ ਦੇ ਅਸੀਂ ਸਿੱਖ ਬਣ ਕੇ, ਭਾਵ ਮਾਲਕਾ ਤੂੰ ਸਿਖਾ, ਅਸੀਂ ਸਿੱਖਦੇ ਹਾਂ। ਬਗੈਰ ਸਿੱਖਿਆ ਤੋਂ ਤੂੰ ਸਿੱਖ ਨਹੀਂ ਹੈ। ਕਿ ਸਿੱਖ ਉਹੀ ਹੈ, ਸਿੱਖੀ ਸਿੱਖਿਆ ਗੁਰ ਵਿਚਾਰ, ਕਿ ਗੁਰੂ ਦੀ ਵਿਚਾਰ ਦੇ ਉੱਤੇ ਚੱਲਣਾ, ਗੁਰੂ ਦੀ ਵਿਚਾਰ ਨੂੰ ਮੰਨਣਾ, ਸਿੱਖ ਤਾਂ ਭਾਈ। ਕਦੇ ਭੇਖਾਂ ਵੱਲ ਨਾ ਜਾਇਆ ਕਰੇ ਐਵੇਂ ਸਿੱਖ ਬਣ ਗਏ। ਇਹ ਤਾਂ ਚਲੋ ਦੁਨੀਆ ਨੇ ਬਣਾਈ ਹੈ, ਬਣੀ ਚੱਲੀ, ਇਹਦਾ ਕੀ ਮਤਲਬ? ਕੋਈ ਮਤਲਬ ਨਹੀਂ ਹੈ, ਇਹਦੇ ਨਾਲ ਕੁਝ ਨਹੀਂ ਹੋਣਾ ਭਾਈ। ਆਪਣੀ ਮੱਤ ਨੂੰ ਗੁਰੂ ਦੀ ਮੱਤ ਲੈ ਕੇ ਇਹਨੂੰ ਸ਼ੁੱਧ ਕਰ, ਕਿ ਜਿਵੇਂ ਗੁਰੂ ਸ਼ੁੱਧ ਹੈ ਉਵੇਂ ਤੂੰ ਵੀ ਸ਼ੁੱਧ ਹੋ ਜਾ। ਗੁਰ ਕੀ ਮਤ ਤੂੰ ਲੈ ਆਨੇ, ਭਗਤ ਬਿਨਾ ਬਹੁ ਡੁੱਬੇ ਸਿਆਣੇ। ਉਹ ਤੋਂ ਬਗੈਰ ਡੁੱਬੇਗਾ, ਮੈਲ ਆ, ਜਨਮਾਂ ਜਨਮਾਂ ਦੀ ਮੈਲ ਧੋ ਲੈ, ਧੋਤੇ ਹੀ ਪਾਰ ਉਤਾਰਾ ਹੋਣਾ ਭਾਈ। ਇਸ ਮਨ ਨੂੰ ਗੁਰੂ ਦੇ ਦੁਆਰੇ ਲੈ ਕੇ ਆ, ਇਸ ਮਨ ਨੂੰ ਇਸ ਸਰੋਵਰ ਦੇ ਵਿੱਚ, ਬਾਣੀ ਵਾਲੇ ਕੁੰਭ ਦੇ ਵਿੱਚ ਇਸ਼ਨਾਨ ਕਰਾ। ਬਾਣੀ ਦੱਸਦੀ ਹੈ ਇੱਥੇ ਮੈਲ ਲੱਗੀ ਹੈ, ਇੱਥੇ ਲੱਗੀ ਹੈ। ਆਪਾਂ ਵੀ ਪਾਣੀ ਸਾਬਣ ਉੱਥੇ ਹੀ ਲਾਉਂਦੇ ਹਾਂ ਜਿੱਥੇ ਵੱਧ ਮੈਲ ਲੱਗੀ ਹੁੰਦੀ ਹੈ ਨਾ। ਤੇ ਬਾਣੀ ਦੱਸਦੀ ਹੈ ਬਈ ਇਸ ਗੱਲੋਂ ਤੂੰ ਮੈਲਾ ਵਾ, ਮਨਾ ਤੇਰੇ ਵਿੱਚ ਕੂੜ ਹੈ, ਕਪਟ ਹੈ, ਝੂਠ ਹੈ, ਪਖੰਡ ਹੈ, ਲੋਭ ਹੈ, ਲਾਲਚ ਹੈ, ਬਸ ਇਹਨਾਂ ਨੂੰ ਧੋਈ ਚੱਲ, ਧੋਤਾ ਗਿਆ ਮਨ। ਇਹ ਤਾਂ ਗਿਆਨ ਹੈ ਗੁਰਮਤਿ ਦਾ, ਇਹੀ ਤਾਂ ਨਾਮ ਦਾ ਸਰੋਵਰ ਹੈ।
ਇਸ ਸਰੋਵਰ ਦੇ ਵਿੱਚ ਮਨ ਦਾ ਇਸ਼ਨਾਨ ਕਰੋ। ਰਾਮਦਾਸ ਸਰੋਵਰ ਨਾਤੇ, ਸਭ ਉਤਰੇ ਪਾਪ ਕਮਾਤੇ, ਨਿਰਮਲ ਹੋਏ ਕਰ ਇਸ਼ਨਾਨਾ, ਗੁਰ ਪੂਰੇ ਕੀਨੇ ਦਾਨਾ। ਸੋ ਕਰਮਾਂ ਵਾਲਿਆਂ, ਭਾਗਾਂ ਵਾਲਿਆਂ ਭਾਈ, ਜਿਹੜੇ ਗੁਰਬਾਣੀ ਵਾਲੇ ਸਰੋਵਰ ਦੇ ਵਿੱਚ ਮਨ ਨੂੰ ਲਿਆ ਕੇ ਧੋਂਦੇ ਨੇ, ਜੇ ਉਵੇਂ ਮੁੜ ਗਏ ਭਾਈ ਵੀ ਜਿਸ ਤਰ੍ਹਾਂ ਆਇਆ ਗਏ, ਜਿਸ ਤਰ੍ਹਾਂ ਗਏ ਸੀ ਉਸੇ ਤਰ੍ਹਾਂ ਹੀ ਵਾਪਸ ਮੁੜ ਆਏ, ਕੇਵਲ ਤੋਂ ਕੇਵਲ ਇੱਕ ਫੇਰੀ ਮਾਰਤੀ, ਉਹਦੇ ਨਾਲ ਕੁਝ ਨਹੀਂ ਬਣਨਾ। ਘੁੰਮਣ ਘੁਮਾਉਣ ਨਾਲ ਗੱਲ ਨਹੀਂ ਬਣਨੀ, ਗੱਲ ਬਣਨੀ ਹੈ ਗੁਰੂ ਦੇ ਬਚਨ ਕਮਾਓ। ਜੇ ਕੋ ਬਚਨ ਕਮਾਵੇ ਸੰਤਨ ਕਾ ਸੋ ਗੁਰ ਪ੍ਰਸਾਦੀ ਤਰਿਆ ਰੇ। ਕਿ ਗੁਰਮਤਿ ਦੇ ਬਚਨ ਕਮਾਉਣ ਦੇ ਨਾਲ ਹੀ ਤੇਰਾ ਪਾਰ ਉਤਾਰ ਹੋਣਾ, ਫੇਰ ਹੀ ਤੂੰ ਸੱਚਖੰਡ ਦਾ ਵਾਸੀ ਹੈ, ਫੇਰ ਹੀ ਨਰਕਾਂ ਤੋਂ ਤੂੰ ਛੁਟਕਾਰਾ ਪਾ ਸਕਦਾ, ਸੱਚਖੰਡ ਦਾ ਵਾਸੀ ਬਣ ਸਕਦਾ। ਸੱਚਖੰਡ ਦੇ ਪ੍ਰਵੇਸ਼ ਕੀਤੇ ਹੈ, ਭਾਵ ਤੇਰਾ ਸਭ ਕੁਝ ਚੜ੍ਹਦੀ ਕਲਾ ਦੇ ਵਿੱਚ ਹੈ। ਵਾਹਿਗੁਰੂ ਤੇਰੇ ਨਾਲ ਹੈ, ਵਾਹਿਗੁਰੂ ਤੇਰੇ ਨਾਲ ਸਹਾਈ ਹੈ। ਜਿੱਥੇ ਤੈਨੂੰ ਧਰਮ ਦੇ ਗਿਆਨ ਦੀ ਜ਼ਰੂਰਤ ਹੈ, ਉਦੋਂ ਪਹਿਲਾਂ ਤੈਨੂੰ ਸੰਸਾਰਕ ਗਿਆਨ ਦੀ ਜ਼ਰੂਰਤ ਹੈ। ਗਿਆਨ ਸੰਸਾਰ ਵਾਲਾ ਵੀ ਉੱਚਾ ਕਰ। ਜੇ ਤੇਰੇ ਕੋਲ ਸੰਸਾਰਕ ਗਿਆਨ ਉੱਚਾ ਹੋਵੇਗਾ ਨਾ, ਤੇ ਤੈਨੂੰ ਧਰਮ ਦੀ ਵੀ ਸੋਝੀ ਆਵੇਗੀ। ਐਵੇਂ ਨਹੀਂ ਅਨਪੜ੍ਹ ਸੀ ਭਾਈ ਜਿਹੜੇ ਆ ਬਣਾਤੇ ਨਾ ਬ੍ਰਹਮ ਗਿਆਨੀ ਸੰਤ, ਇਹ ਅਨਪੜ੍ਹ ਲੋਕਾਂ ਨੇ ਬਣਾਏ ਹੋਏ ਨੇ, ਪੜ੍ਹੇ ਲਿਖਿਆਂ ਤੇ ਨਹੀਂ। ਉਹ ਤਾਂ ਜਦੀ ਸਵਾਲ ਤਰਕ ਦੇ ਦਿੰਦੇ, ਭਾਈ ਦੱਸੋ ਬਾਬਾ ਜੀ, ਕਿ ਅਨਪੜ੍ਹ ਨੇ ਤਾਂ ਭਾਈ ਬਾਬੇ ਤੋਂ ਲੈਚੀਆਂ ਫੜ ਲਈਆਂ, ਪਾਣੀ ਫੜ ਲਿਆ। ਪੜ੍ਹਿਆ ਲਿਖਿਆ ਕਹਿੰਦਾ, ਬਾਬਾ ਜੀ ਤੂੰ ਹਸਪੀਟਲ ਕਿਉਂ ਗਿਆ ਸੀ? ਆ ਤੇਰੀ ਗੱਡੀ ਪੈਟਰੋਲ ਡੀਜ਼ਲ ਨਾਲ ਕਿਉਂ ਚੱਲਦੀ ਹੈ? ਤੂੰ ਸਾਡੇ ਕੰਮ ਚਲਾਉਣਾ, ਇਹਨੂੰ ਵੀ ਪਾਣੀ ਨਾਲ ਚਲਾ। ਪੜ੍ਹਿਆ ਲਿਖਿਆ ਇਹ ਗੱਲ ਕਰਦਾ, ਅਨਪੜ੍ਹ ਉਹਨੂੰ ਜਿੱਧਰ ਨੂੰ ਦਬਲ ਦੋ ਤੁਰ ਪੈਂਦਾ। ਬਸ ਇਸ ਕਰਕੇ ਭਾਈ ਦੁਨਿਆਵੀ ਗਿਆਨ ਦਾ ਹੋਣਾ ਜ਼ਰੂਰੀ ਹੈ। ਮਾਣ ਮਿਲੇਗਾ, ਸਨਮਾਨ ਮਿਲੇਗਾ ਭਾਈ, ਕਿ ਦੁਨੀਆ ਦੇ ਵਿੱਚ ਮਾਣ ਮਿਲੇਗਾ, ਸਨਮਾਨ ਮਿਲੇਗਾ, ਲੋਕ ਤੈਨੂੰ ਆਪਣੀ ਜ਼ਰੂਰਤ ਸਮਝਣਗੇ, ਨਹੀਂ ਬਈ ਇਹਦਾ ਨਾ ਕੁਛ ਵਿੰਗਾ ਹੋ ਜੇ ਵਾਲ ਵਿੰਗਾ, ਇਹਦੀਆਂ ਜ਼ਰੂਰਤਾਂ ਪੂਰੀਆਂ ਕਰ ਬਈ। ਜਿਵੇਂ ਮੱਝ ਜੋ ਦੁੱਧ ਦਿੰਦੀ ਹੁੰਦੀ ਹੈ ਨਾ, ਪਤਾ ਵੀ ਦੁੱਧ ਆਉਂਦਾ, ਪੀਂਦੇ ਆ, ਵੇਚਦੇ ਆ, ਕਾਰੋਬਾਰ ਚੱਲਦਾ, ਕੰਮ ਚੱਲਦਾ, ਉਹਦੀ ਸੇਵਾ ਵੱਧ ਹੁੰਦੀ ਹੈ ਨਾ, ਉਹਦੇ ਖਾਣ ਪੀਣ ਦਾ ਭਾਵੇਂ ਉਹ ਬੋਲੇ ਨਾ ਬੋਲੇ, ਉਹਦੇ ਨਹਾਉਣ ਧੋਣ ਹਰ ਚੀਜ਼ ਦੀ ਚਿੰਤਾ ਹੁੰਦੀ ਹੈ, ਕਿਉਂਕਿ ਇਹਦੇ ਵਿੱਚ ਗੁਣ ਹੈ। ਪਸ਼ੂ ਮਿਲੇ ਚੰਗਿਆਈਆਂ, ਖੜ ਖਾਵੇ ਅੰਮ੍ਰਿਤ ਦੇਹ। ਕਿ ਅੰਮ੍ਰਿਤ ਰੂਪੀ ਦੁੱਧ ਦਿੰਦੀ ਹੈ ਭਾਈ, ਜ਼ਰੂਰਤ ਹੈ ਬੰਦਿਆ, ਤੂੰ ਵੀ ਜ਼ਰੂਰਤ ਬਣ, ਜ਼ਰੂਰਤ ਬਣ ਇਸ ਸੰਸਾਰ ਦੀ। ਤੇ ਦੇਸ਼ ਤਾਂ ਭਾਈ ਤੇਰੇ ਕਦਮਾਂ 'ਚ ਤੁਰਿਆ ਫਿਰੂਗਾ ਵੀ ਇਹਨਾਂ ਤੋਂ ਬਗੈਰ ਤਾਂ ਗੱਲ ਹੀ ਨਹੀਂ ਬਣਨੀ ਸਾਡੀ।